ਜਿੰਨਾ ਕੰਮ ਸ਼ਹੀਦਾਂ ਦੇ ਉੱਤੇ, ਯੋਧਿਆਂ ਦੇ ਉੱਤੇ ਹੋਇਆ, ਓਨਾ ਹੋਇਆ ਨਹੀਂ ਜੀ, ਬਹੁਤ ਜ਼ਿਆਦਾ ਹੋਣ ਵਾਲਾ ਆ, ਕਿਉਂਕਿ ਸਾਡੇ ਕੋਲੇ ਬਹੁਤ ਜ਼ਿਆਦਾ ਲਿਟਰੇਚਰ ਆ ਜੀ।
ਹੂੰ। ਜੀ।
ਕਿੰਨੇ ਯੋਧੇ ਸੂਰਮੇ ਆ ਜਿਹੜੇ ਹਿਡਨ ਹੀ ਰਹਿ ਗਏ, ਜਿਹੜੇ ਕਿ ਹਲੇ ਅੱਗੇ ਆਏ ਨਹੀਂ।
ਜੀ।
ਇਹ ਆ ਜੋ ਉਹ ਆਰਟੀਫੀਸ਼ੀਅਲ ਜੋ ਕ੍ਰੀਏਟ ਕਰੇ ਹੀਰੋ ਨੇ ਜੀ।
ਹੂੰ, ਹੂੰ।
ਵੀ ਸਾਡੇ ਜਦੋਂ ਰੀਅਲ ਯੋਧੇ ਹੈਗੇ ਆ ਸਾਡੇ ਕੋਲੇ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਹਰੀ ਸਿੰਘ ਨਲਵਾ, ਬੰਦਾ ਸਿੰਘ ਬਹਾਦਰ, ਇਦਾਂ ਦੀਆਂ ਮੂਵੀਆਂ ਵੀ ਬਣਨੀਆਂ ਚਾਹੀਦੀਆਂ।
ਹੂੰ, ਹੂੰ। ਹੂੰ, ਹੂੰ। ਜੀ। ਹੂੰ। ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਕਰਤਾਰ ਸਿੰਘ ਸਰਾਭਾ ਨੂੰ ਕਿਵੇਂ ਸਾਰੇ ਯਾਦ ਕਰਦੇ ਨੇ, ਖਾਸ ਕਰਕੇ ਉਹ ਲੋਕ ਜੋ ਉਹਨਾਂ ਦੇ ਪਿੰਡ ਦੇ ਨਾਲ ਜੁੜੇ ਹੋਏ ਨੇ, ਜੋ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਫਿਲਮਾਂ ਵੀ ਬਣਾ ਚੁੱਕੇ ਨੇ। ਉਹਨਾਂ ਦੇ ਨਾਲ ਅੱਜ ਕਰਤਾਰ ਸਿੰਘ ਸਰਾਭਾ ਬਾਰੇ ਗੱਲਾਂ ਬਾਤਾਂ ਕਰਾਂਗੇ। ਅੰਮ੍ਰਿਤ ਸਰਾਭਾ ਜੀ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤ ਸਰਾਭਾ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਕਰਤਾਰ ਸਿੰਘ ਸਰਾਭਾ ਜੀ ਦਾ ਅੱਜ ਜਨਮ ਦਿਨ ਹੈ, ਤੁਸੀਂ ਉਹਨਾਂ ਨੂੰ ਕਿਵੇਂ ਯਾਦ ਕਰਦੇ ਹੋ, ਉਹਨਾਂ ਦੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਜੀ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਸਾਰੇ ਜਾਣਦੇ ਜੀ, ਮੇਰਾ ਨਾਮ ਅੰਮ੍ਰਿਤ ਸਰਾਭਾ, ਮੈਂ ਵੀ ਸਰਾਭਾ ਪਿੰਡ ਹੀ ਬੋਰਨ ਹੋਇਆ ਜੀ।
ਜੀ।
ਸੋ ਕਰਤਾਰ ਸਿੰਘ ਸਰਾਭਾ ਦੇ ਉੱਤੇ ਅਸੀਂ ਬਹੁਤ ਪ੍ਰਾਊਡ ਕਰਦੇ ਹਾਂ ਜੀ।
ਹੂੰ ਹੂੰ।
ਅਸੀਂ ਨਹੀਂ ਕਰਦੇ, ਸਾਰੇ ਪੰਜਾਬ ਕਰਦਾ, ਸਾਰਾ ਦੇਸ਼ ਕਰਦਾ ਜੀ, ਕਿਉਂਕਿ ਕਰਤਾਰ ਸਿੰਘ ਸਰਾਭਾ ਉਦੋਂ ਬੋਰਨ ਹੋਇਆ ਸੀ ਜੀ 24 ਮਈ 1896 ਨੂੰ।
ਹੂੰ। ਜੀ। ਜੀ।
ਸਰਾਭਾ ਪਿੰਡ 'ਚ ਬੋਰਨ ਹੋਇਆ ਜੀ। ਉਹਨਾਂ ਦੇ ਮਾਤਾ ਦਾ ਨਾਮ ਸਾਹਿਬ ਕੌਰ, ਪਿਤਾ ਦਾ ਨਾਮ ਮੰਗਲ ਸਿੰਘ ਸੀਗਾ ਜੀ।
ਹੂੰ ਹੂੰ।
ਮਾਤਾ ਪਿਤਾ ਛੋਟੇ ਹੀ ਸੀ ਜਦੋਂ ਕਰਤਾਰ ਸਿੰਘ ਸਰਾਭਾ ਉਹ ਸੁਰਗਵਾਸ ਹੋ ਗਏ ਸੀ, ਤੇ ਫਿਰ ਉਹਨਾਂ ਦੇ ਦਾਦਾ ਜੀ ਨੇ ਉਹਨਾਂ ਦਾ ਪਾਲ ਪੋਸ਼ਣ ਕਰਿਆ ਜੀ।
ਹੂੰ ਹੂੰ। ਹੂੰ ਹੂੰ।
ਕਰਤਾਰ ਸਿੰਘ ਸਰਾਭਾ ਸ਼ੁਰੂ ਤੋਂ ਹੀ ਜੀ ਬਹੁਤ ਜ਼ਿਆਦਾ ਫੁਰਤੀਲਾ ਸੀਗਾ, ਬਹੁਤ ਜ਼ਿਆਦਾ, ਜਾਣੀ ਕਿ ਉਹਦੇ ਵਿੱਚ ਇੰਨੀ ਐਨਰਜੀ ਹੁੰਦੀ ਸੀ।
ਹੂੰ ਹੂੰ। ਹੂੰ ਹੂੰ।
ਸਾਰੇ ਪਿੰਡ ਦੇ ਲੋਕ ਜੋ ਦੇਖਦੇ ਸੀ ਕਹਿੰਦੇ ਸੀਗੇ ਉਹਦੇ ਦਾਦਾ ਜੀ ਨੂੰ, ਬਦਨ ਸਿੰਘ ਜੀ ਨੂੰ, ਵੀ ਇਹ ਬਹੁਤ ਕਲੇਵਰ, ਬਹੁਤ ਫੁਰਤੀਲਾ, ਜੋਸ਼ੀਲਾ ਜਵਾਨ ਆ, ਇਹਨੂੰ ਤੁਸੀਂ ਵਧੀਆ ਐਜੂਕੇਸ਼ਨ ਦਿਓ।
ਜੀ। ਹੂੰ ਹੂੰ।
ਤੇ ਅਰਲੀ ਫਿਰ ਉਹਨਾਂ ਨੇ ਪਿੰਡ ਪੜ੍ਹਿਆ ਜੀ, ਉਸ ਤੋਂ ਬਾਅਦ ਲੁਧਿਆਣੇ ਪੜ੍ਹੇ ਜੀ, ਤੇ ਬਾਅਦ ਦੇ ਵਿੱਚ ਉਹਦੇ ਦਾਦਾ ਜੀ ਨੇ ਉਹਨਾਂ ਨੂੰ ਕੈਲੀਫੋਰਨੀਆ ਐਰੋਨੈਟੀਕਲ ਇੰਜੀਨੀਅਰਿੰਗ ਕਰਨ ਲਈ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਭੇਜਿਆ ਜੀ 1912 ਦੇ ਵਿੱਚ।
ਜੀ। ਹੂੰ ਹੂੰ। ਹੂੰ ਹੂੰ। ਜੀ।
ਹਾਂਜੀ
ਜੀ। ਉਹਨਾਂ ਦੇ ਪਿੰਡ ਦੇ ਵਿੱਚ ਸਮਾਗਮ ਕਿਵੇਂ ਦੇ ਹੁੰਦੇ ਨੇ? ਅੰਮ੍ਰਿਤ ਜੀ, ਜਿਵੇਂ ਤੁਸੀਂ ਵੀ ਉੱਥੋਂ ਦੇ ਜੰਮਪਲ ਹੋ, ਉਦੋਂ ਜੋ ਸਮਾਗਮ ਕਿਸੇ ਵੀ ਵੇਲੇ ਤੁਸੀਂ ਦੇਖੇ ਹੋਣਗੇ, ਕਿ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਵੀ ਉਸੇ ਤਰ੍ਹਾਂ ਸਮਾਗਮ ਹੁੰਦੇ ਨੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਦੇ ਉੱਤੇ ਸਕੂਲ ਆ ਜੀ, ਸਟੇਡੀਅਮ ਬਹੁਤ ਵੱਡਾ ਬਣਿਆ ਹੋਇਆ ਜੀ, ਤੇ ਐਵਰੀ ਈਅਰ ਅਸੀਂ ਜਦੋਂ ਉਹਨਾਂ ਦੀ ਸ਼ਹੀਦੀ ਦਿਹਾੜਾ ਹੁੰਦਾ ਜੀ 16 ਨਵੰਬਰ ਨੂੰ, ਉਹ ਐਵਰੀ ਈਅਰ ਉੱਥੇ ਬਿਗ ਟੂਰਨਾਮੈਂਟ ਹੁੰਦਾ ਜੀ।
ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਜੀ। ਹੂੰ ਹੂੰ।
ਸਾਰੇ ਜਿੰਨੇ ਵੀ ਵਧੀਆ ਵਧੀਆ ਕਾਲਜ ਨੇ, ਯੂਨੀਵਰਸਿਟੀਆਂ ਨੇ, ਉੱਥੋਂ ਦੇ ਪਲੇਅਰ ਆ ਕੇ ਉੱਥੇ ਖੇਡਦੇ ਆ ਜੀ।
ਹੂੰ। ਹੂੰ ਹੂੰ। ਹੂੰ ਹੂੰ।
7 ਦਿਨ ਦਾ ਟੂਰਨਾਮੈਂਟ ਹੁੰਦਾ, ਫਿਰ ਲਾਸਟ ਡੇ ਜੀ ਬਰਸ਼ੀ ਅਸੀਂ ਕਹਿੰਦੇ ਆ, ਸ਼ਹੀਦੀ ਦਿਹਾੜਾ ਮਨਾਉਂਦੇ ਆ ਜੀ।
ਹੂੰ ਹੂੰ। ਜੀ।
ਸਾਰੇ ਉੱਥੇ ਜਿੰਨੇ ਆਪਣੇ ਵੱਡੇ ਵੱਡੇ ਬੁਲਾਰੇ ਆ ਜੀ, ਵੱਡੇ ਵੱਡੇ ਐਕਟਰ ਆ, ਉਹ ਸਾਰੇ ਆਉਂਦੇ ਆ, ਨਾਟਕ ਕਰਦੇ ਆ ਸ਼ਹੀਦੀਆਂ ਦਾ, ਤੇ ਪਿੰਡ ਵਾਲੇ ਵੀ ਸਾਰੇ ਪ੍ਰਾਊਡ ਕਰਦੇ ਆ।
ਹੂੰ ਹੂੰ ਹੂੰ।
ਇਹ ਨੇੜੇ ਤੇੜੇ ਦਾ ਜਿੰਨਾ ਇਲਾਕਾ ਉਹ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਆ ਉੱਥੇ ਜੀ।
ਜੀ। ਤੁਹਾਨੂੰ ਮਾਣ ਮਹਿਸੂਸ ਹੁੰਦਾ ਹੈ? ਤੁਸੀਂ ਆਪਣੇ ਨਾਮ ਦੇ ਪਿੱਛੇ ਵੀ ਅੰਮ੍ਰਿਤ ਸਰਾਭਾ ਲਗਾਉਂਦੇ ਹੋ। ਸੋ ਇਸ ਤਰ੍ਹਾਂ ਬਹੁਤ ਸਾਰੇ ਪਿੰਡ ਵਾਲੇ ਹੋਰ ਵੀ ਨੇ ਜਿਹੜੇ ਕਿ ਬੜਾ ਮਾਣ ਮਹਿਸੂਸ ਕਰਦੇ ਹੋਣਗੇ, ਉਹਨਾਂ ਨੂੰ ਯਾਦ ਵੀ ਕਰਦੇ ਹੋਣਗੇ ਤੇ ਆਪਣੇ ਨਾਮ ਦੇ ਪਿੱਛੇ ਸਰਾਭਾ ਵੀ ਲਗਾਉਂਦੇ ਹੋਣਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਮਾਣ ਬਹੁਤ ਮਹਿਸੂਸ ਹੁੰਦਾ ਜੀ, ਬਹੁਤ ਫੀਲ ਹੁੰਦਾ ਸਰਾਭੇ ਦੇ ਨਾਂ 'ਤੇ, ਕਿਉਂਕਿ ਜਿੱਥੇ ਵੀ ਜਾਂਦੇ ਹਾਂ, ਜਿੱਦਾਂ ਕਿ ਸਾਡੇ ਡਰਾਈਵਿੰਗ ਸਕੂਲ ਦਾ ਨਾਂ ਵੀ ਸਰਾਭਾ ਆ, ਕਿਸੇ ਨੂੰ ਭੁੱਲਦਾ ਨਹੀਂ, ਅਗਲਾ ਪੜ੍ਹ ਲੈਂਦਾ ਇੱਕ ਵਾਰੀ।
ਜੀ। ਹੂੰ ਹੂੰ। ਹੂੰ। ਜੀ।
ਤੇ ਸਰਾਭਾ, ਹੁਣ ਸਰਾਭੇ ਦੇ ਉੱਤੇ ਸਾਰੇ ਹੀ ਪ੍ਰਾਊਡ ਕਰਦੇ ਆ ਜੀ, ਕਿਉਂਕਿ ਕਰਤਾਰ ਸਿੰਘ ਸਰਾਭਾ ਪਹਿਲਾਂ ਆਇਆ ਤਾਂ ਭਗਤ ਸਿੰਘ ਤੇ ਊਧਮ ਸਿੰਘ ਉਹਨੂੰ ਗੁਰੂ ਮੰਨਦੇ ਸੀ ਆਪਦਾ, ਉਹਨਾਂ ਦੀ ਫੋਟੋ ਰੱਖਦੇ ਸੀਗੇ ਡਾਇਰੀ ਦੇ ਵਿੱਚ, ਬੁੱਕ ਦੇ ਵਿੱਚ ਜੀ। ਸਾਰੇ ਮਾਣ ਕਰਦੇ ਆ। ਨਾਲ ਦੀ ਨਾਲ ਜੋ ਕਰਤਾਰ ਸਿੰਘ ਸਰਾਭਾ ਦਾ ਪਿੰਡ ਦੇ ਵਿੱਚ ਜੇ ਤੁਸੀਂ ਕਦੇ ਗਏ ਹੋਵੋਗੇ ਜਾਂ ਮੌਕਾ ਮਿਲਿਆ, ਜ਼ਰੂਰ ਦੇਖ ਕੇ ਆਇਓ ਜੀ। ਬਹੁਤ ਸੋਹਣਾ ਪਿੰਡ ਬਣਾਇਆ ਹੋਇਆ ਆ ਉੱਥੇ ਜੀ, ਹਸਪੀਟਲ ਆ, ਮੈਡੀਕਲ ਡੈਂਟਲ ਕਾਲਜ ਆ ਜੀ। ਤੇ ਦੂਰੋਂ ਦੂਰੋਂ ਵਿਦਿਆਰਥੀ ਉੱਥੋਂ ਆਉਂਦੇ ਆ ਤੇ ਐਜੂਕੇਸ਼ਨ ਲੈਂਦੇ ਆ ਵਧੀਆ ਜੀ। ਤੇ ਅਸੀਂ ਤਾਂ ਬਹੁਤ ਪ੍ਰਾਊਡ ਕਰਦੇ ਆ, ਸਾਰੇ ਹੀ ਪ੍ਰਾਊਡ ਕਰਦੇ ਆ ਜੀ ਉਹਨਾਂ ਤੇ।
ਕਰਤਾਰ ਸਿੰਘ ਸਰਾਭਾ ਹੋਣਾਂ ਦੇ ਨਾਮ ਦੇ ਤਹਿਤ ਤੁਸੀਂ ਇੱਕ ਫਿਲਮ ਵੀ ਬਣਾ ਚੁੱਕੇ ਹੋ ਉਹਨਾਂ ਦੇ ਉੱਤੇ।
ਹਾਂਜੀ।
ਉਸ ਫਿਲਮ ਦਾ ਇੰਪੈਕਟ ਤੁਸੀਂ ਕਿੱਥੇ ਦੇਖਦੇ ਹੋ? ਤੁਹਾਨੂੰ ਲੱਗਦਾ ਵੀ ਨੌਜਵਾਨਾਂ ਨੂੰ ਜੋ ਮੈਸੇਜ ਤੁਸੀਂ ਦੇਣਾ ਚਾਹੁੰਦੇ ਸੀ ਇਸ ਫਿਲਮ ਦੇ ਜ਼ਰੀਏ, ਉਹ ਦੇ ਪਾਏ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਕਰਤਾਰ ਸਿੰਘ ਸਰਾਭਾ ਦੀ ਮੂਵੀ ਬਣਾਈ ਇਸ ਕਰਕੇ ਸੀ, ਜਿੱਦਾਂ ਕਿ ਅੱਜ ਕੱਲ੍ਹ ਟੈਕਨੋਲੋਜੀ ਚੱਲਦੀ ਆ ਜੀ, ਹੁਣ ਬੁੱਕ ਦੇ ਉੱਤੇ ਕੋਈ ਬਹੁਤ ਘੱਟ ਸਮਾਂ ਬਤੀਤ ਕਰਦਾ, ਕੋਈ ਬੁੱਕਾਂ ਪੜ੍ਹਦਾ ਆ ਜੀ। ਮੋਸਟਲੀ ਸਾਰੇ ਦੇਖਦੇ ਆ ਜੀ, YouTube ਤੇ ਦੇਖਦੇ ਆ ਜਾਂ ਜਿੰਨੇ ਵੀ ਹੋਰ ਚੈਨਲ ਆ ਉਹਨਾਂ ਉੱਤੇ ਦੇਖਦੇ ਆ ਜੀ। ਭਗਤ ਸਿੰਘ, ਊਧਮ ਸਿੰਘ ਦੀਆਂ ਵੀਡੀਓ ਬਹੁਤ ਬਣ ਕੇ ਆ ਗਈਆਂ ਸੀਗੀਆਂ, ਮੂਵੀਆਂ ਬਣ ਕੇ ਆ ਗਈਆਂ ਸੀ, ਸਰਾਭੇ ਦੀ ਮੂਵੀ ਕਿਸੇ ਨੇ ਨਹੀਂ ਬਣਾਈ ਸੀ। ਫਿਰ ਸਾਨੂੰ ਇਹ ਸੀ, ਜਿੱਦਾਂ ਕਿ ਸਾਡੇ ਮੂਵੀ ਦੇ ਡਾਇਰੈਕਟਰ ਕਵੀ ਰਾਜ ਨੇ, ਉਹਨਾਂ ਦਾ ਵੀ ਡ੍ਰੀਮ ਸੀ, ਉਹ ਕੈਲੀਫੋਰਨੀਆ ਰਹਿ ਰਹੇ ਨੇ ਸ਼ੁਰੂਆਤ ਤੋਂ ਜੀ, ਤੇ ਮੇਰਾ ਵੀ ਡ੍ਰੀਮ ਸੀਗਾ ਵੀ ਸਰਾਭੇ ਲਈ ਕੁਛ ਨਾ ਕੁਛ ਕਰਿਆ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ ਉਹ ਭੁੱਲ ਨਾ ਜਾਵੇ। ਤੇ ਜੇ ਵੀ ਹੁਣ ਕੋਈ ਸਰਚ ਕਰਦਾ ਜੀ ਗੂਗਲ ਦੇ ਉੱਤੇ ਸਰਾਭਾ ਬਾਰੇ, ਅਗਲੇ ਵੀਡੀਓ ਦੇਖਣਾ ਚਾਹੁੰਦੇ ਆ। ਸੋ ਇਸ ਮਕਸਦ ਨੂੰ ਵੀਡੀਓ ਬਣਾਈ ਗਈ ਵੀ ਬੱਚੇ ਆ ਜੋ ਉਹ ਆਰਟੀਫੀਸ਼ੀਅਲ ਜੋ ਕ੍ਰੀਏਟ ਕਰੇ ਹੀਰੋ ਨੇ ਜੀ, ਸਪਾਈਡਰਮੈਨ ਹੋ ਗਿਆ, ਬੈਟਮੈਨ ਹੋ ਗਿਆ, ਉਹ ਦੇਖ ਰਹੇ ਨੇ। ਵੀ ਸਾਡੇ ਜਦੋਂ ਰੀਅਲ ਯੋਧੇ ਹੈਗੇ ਆ ਸਾਡੇ ਕੋਲੇ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਹਰੀ ਸਿੰਘ ਨਲਵਾ, ਬੰਦਾ ਸਿੰਘ ਬਹਾਦਰ, ਇਦਾਂ ਦੀਆਂ ਮੂਵੀਆਂ ਵੀ ਬਣਨੀਆਂ ਚਾਹੀਦੀਆਂ। ਸੋ ਇਸ ਨੂੰ ਦੇਖ ਕੇ ਅਸੀਂ ਬਣਾਇਆ ਜੀ। ਬਿਲਕੁਲ ਜਿਹੜੇ ਇਸ ਮੂਵੀ ਨੂੰ, ਇਸ ਹਿਸਟਰੀ ਨੂੰ ਲਾਈਕ ਕਰਦੇ ਆ, ਉਹਨਾਂ ਨੇ ਬਹੁਤ ਮੂਵੀ ਦੇਖੀ ਜੀ, ਬਹੁਤ ਕਾਲਾਂ ਆਈਆਂ, ਈਮੇਲਾਂ ਆਈਆਂ ਵੀ ਕੋਈ ਗਾਹਾਂ ਵੀ ਇਹੋ ਜਿਹਾ ਸਬਜੈਕਟ ਬਣਾਓ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੀਏ, ਪੂਰੇ ਪਰਿਵਾਰ 'ਚ ਬਹਿ ਕੇ ਦੱਸ ਸਕੀਏ ਵੀ ਇਹ ਸਾਡੇ ਅਸਲੀ ਯੋਧੇ ਨੇ ਜੀ।
ਜੀ, ਸੋ ਫਿਰ ਅੱਗੇ ਤੁਸੀਂ ਕੀ ਸੋਚਿਆ ਅੰਮ੍ਰਿਤ ਜੀ? ਤੁਸੀਂ ਕੋਈ ਪ੍ਰੋਜੈਕਟ ਇਦਾਂ ਦੇ ਲਿਆ ਰਹੇ ਹੋ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ?
ਹੁਣ ਕਰਤਾਰ ਸਿੰਘ ਸਰਾਭਾ ਦੀ ਮੂਵੀ ਤਾਂ ਜੀ ਹੁਣ ਥੀਏਟਰਾਂ 'ਚ ਲਾਸਟ ਈਅਰ ਲੱਗੀ ਸੀ 3rd of ਨਵੰਬਰ ਜੀ। ਹੁਣ ਉਹਨੂੰ ਨੈਟਫਲਿਕਸ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਆ ਜੀ, ਹੋਪਫੁਲੀ ਨੈਕਸਟ ਮੰਥ ਤੱਕ ਆ ਜੂਗੀ ਜੀ ਨੈਟਫਲਿਕਸ ਤੇ। ਤੇ ਉਦੋਂ ਬਾਅਦ ਫਿਰ ਹੋਰ ਵੀ ਗਾਹਾਂ ਜਿੱਦਾਂ ਕਿ ਪ੍ਰੋਜੈਕਟ ਹੈਗੇ ਆ ਜੀ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲਵਾ, ਉਹ ਡਿਸਕਸ ਚੱਲਦੀ ਰਹਿੰਦੀ ਹੈ ਕਵੀ ਰਾਜ ਜੀ ਦੇ ਨਾਲ, ਹੋਪਫੁਲੀ ਉਹ ਵੀ ਗਾਹਾਂ ਲੈ ਕੇ ਆਵਾਂਗੇ ਜ਼ਰੂਰ ਜੀ।
ਅੰਮ੍ਰਿਤ ਜੀ, ਕਰਤਾਰ ਸਿੰਘ ਸਰਾਭਾ ਹੋਰਾਂ ਦੇ ਉੱਤੇ ਫਿਲਮ ਵੀ ਬਣ ਚੁੱਕੀ ਹੈ, ਜਿੰਨੇ ਸਮਾਗਮ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਹੁੰਦੇ ਸੀਗੇ, ਹੁਣ ਹੋਰ ਵੀ ਜ਼ਿਆਦਾ ਹੁੰਦੇ ਹੋਣਗੇ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਇਨਫ ਹੈ? ਇਹਨਾਂ ਯੋਧਿਆਂ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਇਹਨਾਂ ਵਾਸਤੇ ਇੰਨਾ ਕੁ ਕੰਮ ਜਿਹੜਾ ਅਸੀਂ ਕਰ ਰਹੇ ਹਾਂ ਉਹ ਇਨਫ ਹੈ, ਜਾਂ ਫਿਰ ਤੁਹਾਨੂੰ ਲੱਗਦਾ ਵੀ ਕੁਝ ਕਮੀਆਂ ਪੇਸ਼ੀਆਂ ਹੈਗੀਆਂ ਜਿਨ੍ਹਾਂ ਨੂੰ ਹੋਰ ਕਰਨ ਦੀ ਲੋੜ ਹੈ ਤਾਂ ਕਿ ਰੀਅਲ ਹੀਰੋਜ਼ ਜਿਹੜੇ ਸਾਡੇ ਹੈਗੇ ਆ ਇਹ ਸਾਰੀਆਂ ਪੀੜ੍ਹੀਆਂ ਜਾਣ ਸਕਣ, ਖਾਸ ਕਰਕੇ ਕੈਨੇਡੀਅਨ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਜਿਹੜੀ ਉਹ ਮਿਲ ਸਕੇ ਕਿ ਅਸੀਂ ਸਾਡੀ ਹਿਸਟਰੀ ਕੀ ਹੈ, ਸਾਡੇ ਜਿਹੜੇ ਰੀਅਲ ਹੀਰੋ ਸੀ ਉਹ ਕੌਣ ਸੀਗੇ?
ਨਹੀਂ ਨਹੀਂ, ਬਿਲਕੁਲ ਜੀ। ਇੰਨਾ ਦੇਖੋ, ਜਿੰਨਾ ਕੰਮ ਸ਼ਹੀਦਾਂ ਦੇ ਉੱਤੇ, ਯੋਧਿਆਂ ਦੇ ਉੱਤੇ ਹੋਇਆ, ਉਨਾ ਹੋਇਆ ਨਹੀਂ ਜੀ, ਬਹੁਤ ਜ਼ਿਆਦਾ ਹੋਣ ਵਾਲਾ ਆ, ਕਿਉਂਕਿ ਸਾਡੇ ਕੋਲੇ ਬਹੁਤ ਜ਼ਿਆਦਾ ਲਿਟਰੇਚਰ ਆ ਜੀ, ਆਪਣਾ ਇੰਨਾ ਸੱਭਿਆਚਾਰ, ਰਿਚ ਸੱਭਿਆਚਾਰ ਆ, ਕਿੰਨੇ ਯੋਧੇ ਸੂਰਮੇ ਆ ਜਿਹੜੇ ਹਿਡਨ ਹੀ ਰਹਿ ਗਏ।
ਜਿਹੜੇ ਕਿ ਹਲੇ ਅੱਗੇ ਆਏ ਨਹੀਂ, ਕਿਉਂਕਿ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ ਆ ਗਏ, ਇਹਨਾਂ ਬਾਰੇ ਸਾਰਿਆਂ ਨੂੰ ਪਤਾ, ਈਵਨ ਇੰਡੀਆ ਦੇ ਵਿੱਚ ਸਾਰਿਆਂ ਨੂੰ ਪਤਾ ਜੀ। ਪਰ ਬਹੁਤ ਪਿੰਡਾਂ ਦੇ ਵਿੱਚ, ਬਹੁਤ ਇਲਾਕਿਆਂ ਦੇ ਵਿੱਚ ਛੋਟੇ ਛੋਟੇ ਬਹੁਤ ਯੋਧੇ ਸੂਰਮੇ ਆ, ਜਿਨ੍ਹਾਂ ਨੂੰ ਦੱਸਣ ਦੀ ਲੋੜ ਆ, ਅੱਗੇ ਲਿਆਉਣ ਦੀ ਲੋੜ ਆ। ਅਸੀਂ ਆਲਵੇਜ਼ ਸਾਰਿਆਂ ਨੇ ਇਹੀ ਡਿਸਕਸ ਕਰਦੇ ਹਾਂ ਵੀ ਤੁਸੀਂ ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਸੂਰਮਾ ਯੋਧਾ ਹੈਗਾ, ਉਹਦੇ ਬਾਰੇ ਤੁਸੀਂ ਇਕੱਠੇ ਹੋ ਕੇ ਕੋਈ ਨਾ ਕੋਈ ਪਹਿਲਾਂ ਛੋਟੀ ਮੂਵੀ ਬਣਾਓ, ਵੱਡੀ ਬਣਾਓ, ਦੱਸੋ ਆਪਣੇ ਜੋ ਜੋ ਯੋਧਿਆਂ ਨੇ, ਸੂਰਮਿਆਂ ਨੇ ਜੋ ਸ਼ਹਾਦਤਾਂ ਦਿੱਤੀਆਂ, ਆਉਣ ਵਾਲੀ ਪੀੜ੍ਹੀ ਨੂੰ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਜੀ। ਜਿੱਦਾਂ ਕਿ ਐਗਜ਼ਾਮਪਲ, ਅਸੀਂ ਇੱਥੇ ਵੀ ਹੁਣ ਸਕੂਲ, ਜੋ ਆਪਣੇ ਗਵਰਨਮੈਂਟ ਸਕੂਲ ਨੇ ਸਰੀ ਦੇ ਵਿੱਚ, ਉੱਥੇ ਵੀ ਅਸੀਂ ਮੂਵੀ ਉਹਨਾਂ ਨੂੰ ਬੱਚਿਆਂ ਨੂੰ ਲਿਜਾ ਕੇ ਦਿਖਾਈ ਸੀ ਸਰੀ ਦੇ ਵਿੱਚ ਨਿਊ ਵੈਸਟ ਥੀਏਟਰ ਦੇ ਵਿੱਚ, ਤੇ ਉਹ ਬੱਚੇ ਕਹਿੰਦੇ ਅਸੀਂ ਤਾਂ ਪਹਿਲਾਂ ਕਦੇ ਸੁਣਿਆ ਹੀ ਨਹੀਂ ਸੀਗਾ ਸਰਾਭੇ ਬਾਰੇ, ਨਾ ਹੀ ਸਾਨੂੰ ਕਿਸੇ ਨੇ ਦੱਸਿਆ। ਤੇ ਉਦੋਂ ਬਾਅਦ ਉਹਨਾਂ ਨੇ ਬਹੁਤ ਸਰਚ ਕਰੀ ਤੇ ਉਹ ਫਿਰ ਵੀ ਫੋਨ ਕਰ ਰਹੇ ਆ ਵੀ ਸਾਨੂੰ ਫੇਰ ਮੂਵੀ ਦਿਖਾਓ। ਈਵਨ ਹੁਣ ਵੀ ਜੇ ਕਿਸੇ ਨੇ ਕਰਤਾਰ ਸਿੰਘ ਸਰਾਭਾ ਦੀ ਮੂਵੀ ਦੇਖਣੀ ਹੋਵੇ ਤਾਂ ਉਹ ਸਾਨੂੰ ਦੱਸ ਸਕਦੇ ਆ, ਅਸੀਂ ਕਿਸੇ ਵੀ ਥੀਏਟਰ ਦੇ ਵਿੱਚ ਅਰੇਂਜ ਕਰ ਸਕਦੇ ਹਾਂ।
ਬਿਲਕੁਲ ਜੀ। ਅੰਮ੍ਰਿਤ ਜੀ, ਬਹੁਤ ਬਹੁਤ ਧੰਨਵਾਦ ਜੀ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ।
Thank you ਜੀ, ਤੁਹਾਡਾ ਵੀ ਐਂਡ channel ਪੰਜਾਬੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੋ ਅੰਮ੍ਰਿਤ ਸਰਾਭਾ ਜੀ ਨੇ ਜਿਵੇਂ ਕਿ ਦੱਸਿਆ ਕਿ ਪਹਿਲਾਂ ਵੀ ਉਹ ਕਰਤਾਰ ਸਿੰਘ ਸਰਾਭਾ ਹੋਣਾਂ ਦੇ ਉੱਤੇ ਫਿਲਮ ਬਣਾ ਚੁੱਕੇ ਨੇ, ਹੋਰ ਬਹੁਤ ਸਾਰੇ ਕੰਮ ਕਰਨ ਦੀ ਲੋੜ ਹੈ। ਨਾਲ ਦੀ ਨਾਲ ਉਹਨਾਂ ਦਾ ਕਹਿਣਾ ਹੈ ਕਿ ਇਸ ਮੂਵੀ ਨੂੰ ਜਾਂ ਹੋਰ ਜਿਹੜੇ ਪ੍ਰੋਜੈਕਟ ਹੋਣਗੇ, ਕੋਸ਼ਿਸ਼ ਕੀਤੀ ਜਾਏਗੀ ਨੈਟਫਲਿਕਸ ਦੇ ਉੱਤੇ ਵੀ ਲਿਆਉਣ ਦੀ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਰੀਅਲ ਹੀਰੋਜ਼ ਹੈ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹੀਏ, ਵੱਧ ਚੜ੍ਹ ਕੇ ਉਹਨਾਂ ਲਈ ਉਹ ਕੰਮ ਕਰਦੇ ਰਹੀਏ, ਤਾਂ ਕਿ ਸਾਡੀ ਹਰ ਜਨਰੇਸ਼ਨ ਜਿਹੜੀ ਆ ਰਹੀ ਹੈ, ਹਰ ਪੀੜ੍ਹੀ ਨੂੰ ਇਹ ਪਤਾ ਹੋਵੇ ਕਿ ਅਸੀਂ ਕੌਣ ਆ, ਸਾਡੀ ਹਿਸਟਰੀ ਕੀ ਹੈ, ਰੀਅਲ ਹੀਰੋਜ਼ ਨੇ ਸਾਡੇ ਮੁਲਕ ਵਾਸਤੇ ਕੀ ਕੁਝ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।